ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ monu S@INPURI। ਅੱਜ ਅਸੀਂ ਜਾ ਰਹੇ ਹਾਂ ਗਗਨ ਜੀ ਦੇ ਟਿੱਲੇ। ਅੱਜ shivratri ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਤੇ ਤੁਸੀਂ ਸੰਗਤ ਦੇਖ ਹੀ ਰਹੇ ਹੋ ਕਿੱਦਾਂ ਆ ਰਹੀ ਆ, ਜਾ ਰਹੀ ਆ। ਤੇ ਆਓ ਤੁਹਾਨੂੰ ਅਸੀਂ ਜਾ ਕੇ ਦਿਖਾਉਂਦੇ ਆ ਮੰਦਿਰ ਦਾ ਦ੍ਰਿਸ਼। ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸੰਗਤ ਆ। ਸੰਗਤ ਵਿੱਚ ਤੁਹਾਨੂੰ ਪਤਾ ਹੀ ਆ, ਰੌਲਾ ਪਰਪਾ ਤਾਂ ਪੈਂਦਾ ਹੀ ਆ। ਆਓ ਤੁਸੀਂ ਗਾਂਹ ਤੋਂ ਗਾਂਹ ਤੁਹਾਨੂੰ ਦਿਖਾ ਰਹੇ ਆ ਦ੍ਰਿਸ਼। ਤੇ ਨਾਲ ਮੈਂ ਆ, ਨਾਲ ਸਾਡੇ ਵੱਡੇ ਭਾਜੀ ਰਿੱਕੀ ਆ। ਚੱਟੂ ਨੂੰ ਮਾੜਾ ਹੱਥ ਕਰਿਓ ਸਾਹਿਬ ਜੀ। ਹਾਂ, ਆਜੋ ਤੁਹਾਨੂੰ ਮੱਥਾ ਟਿਕਾ ਕੇ ਲਿਆਉਂਦੇ ਆ। ਤੇ ਰਸ਼ ਬਹੁਤ ਆ, ਤੁਸੀਂ ਦੇਖ ਹੀ ਰਹੇ ਹੋ, ਥਾਂ ਥਾਂ ਟ੍ਰੈਫਿਕ ਬਹੁਤ ਜਾਮ ਹੋਇਆ ਪਿਆ। ਜਗ੍ਹਾ ਵੀ ਥੋੜੀ ਆ, ਤੁਹਾਨੂੰ ਪਤਾ ਕਿ ਨਾਲ ਨਹਿਰ ਵਗਦੀ ਹੈ। ਬਹੁਤ ਵਧੀਆ ਦ੍ਰਿਸ਼ ਦੇਖਣ ਨੂੰ ਮਿਲ ਰਿਹਾ। ਰਸ਼ ਚੋਂ ਬੜੀ ਮੁਸ਼ਕਲ ਨਿਕਲ ਹੋਇਆ। ਲਾਗੇ ਤੁਹਾਨੂੰ ਪਤਾ ਨਹਿਰ ਵੀ ਵਗਦੀ ਆ ਤੇ ਬਹੁਤ ਸੰਭਲ ਸੰਭਲ ਕੇ ਟ੍ਰੈਫਿਕ ਨੂੰ ਨਿਕਲਣਾ ਪੈ ਰਿਹਾ। ਤੇ ਇੱਥੋਂ ਤਾਂ ਹਾਲੇ ਤੱਕ 1.5 ਕਿਲੋਮੀਟਰ ਹੈ ਗਗਨ ਜੀ ਦਾ ਟਿੱਲਾ। ਤੇ ਦੇਖੋ ਤੁਸੀਂ 1.5 ਕਿਲੋਮੀਟਰ ਦੇ ਦੌਰ 'ਚ ਹੀ ਦੇਖ ਲਓ ਇੰਨੀ ਰਸ਼ ਹੋਇਆ ਪਿਆ ਆ। ਬਹੁਤ ਰਸ਼ ਆ ਜੀ, ਦੇਖੋ ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਕਿੰਨਾ ਰਸ਼, ਦੂਰ ਦੂਰ ਤੱਕ। ਹਲੇ ਉਹ ਉੱਤੇ ਮੰਦਿਰ ਆ ਜੀ, ਤੇ ਉਹ ਸਾਹਮਣੇ ਉੱਤੇ ਮੰਦਿਰ ਆ ਜੀ। ਬਹੁਤ ਜ਼ਿਆਦਾ ਰਸ਼ ਆ। ਹਜੇ ਤੱਕ ਤਾਂ ਜਾ ਰਹੇ ਆ, ਪਿੱਛੇ ਸ਼ਰਧਾਲੂ ਆ ਰਹੇ ਨੇ ਬਾਬਾ ਜੀ ਦੇ ਪਿੱਛੇ। ਸੰਗਤ ਦੇਖੋ। ਲੋ ਜੀ,
ਇਹ ਸੰਗਤ ਜਿਹੜੀ ਸਾਡੇ ਕੋਲ ਪਹੁੰਚ ਗੋਲਡ ਦੇ ਨਾਂ ਦੇ ਉੱਤੇ, ਗੁਰੂ ਦੇ ਮਹਾਰਾਜ ਦੇ ਨਾਂ ਦੇ ਉੱਤੇ
ਭੋਲੇਨਾਥ ਕੀ ਸ਼ੌਕੀ ਤੋਂ ਨਾਚੇਂਗੇ।
ਲਓ ਜੀ ਸੰਗਤ, ਤੁਸੀਂ ਦੇਖ ਹੀ ਰਹੇ ਹੋ, ਹੁੰਮ ਹੁਮਾ ਕੇ ਸ਼ਿਵ ਸ਼ੰਕਰ ਭੋਲੇਨਾਥ ਦੇ ਵਿਆਹ ਆਈ ਹੈ। ਦੇਖੋ ਕਿੰਨਾ ਸੋਹਣਾ ਦ੍ਰਿਸ਼।
ਗੁਨੇਗਾਰ ਹੋਇਆ ਸ਼ੰਕਰ ਭਗਵਾਨ ਦੇ ਵਿਆਹ ਵਿੱਚ, ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਉਹਦੇ ਨਾਲ ਇਸ ਵੇਲੇ ਸ਼ੰਕਰ ਭਗਵਾਨ ਜਿਹੜੇ ਆਪ ਵਿਰਾਜਮਾਨ ਨੇ। ਕੋਸ਼ਿਸ਼ ਕਰੀਏ ਆਪਾਂ ਹਰ
ਵਾਲੇ ਆ ਜੀ।
ਅਰਦਾਸ ਕਰਾ ਲਾ ਮੈਂ ਕਿਹਾ।
ਵੰਸ਼ ਤੇ ਅੰਸ਼। ਬਾਬਾ ਜੀ ਕਹਿੰਦੇ ਵੰਸ਼ ਤੇ ਅੰਸ਼, ਤੇ ਇਹਨਾਂ ਦੀ ਨੂੰਹ ਰਾਣੀ ਦੀ ਵੀ ਜਿਹੜੀ ਦਿਲ ਦੀ ਅਰਦਾਸ ਆ ਬਾਬਾ ਜੀ ਪੂਰੀ ਕਰ ਦਿਓ, ਵੀ ਨੂੰਹ ਰਾਣੀ ਦੀ ਵੀ ਦਿਲ ਦੀ ਅਰਦਾਸ ਜਿਹੜੀ ਪੂਰੀ ਹੋ ਜੇ। ਬਾਬਾ ਜੀ ਸੁਣ ਲਿਓ ਬਾਬਾ ਜੀ ਨੇੜੇ ਹੋ ਕੇ ਕਿਹੜੀਆਂ ਕਿਹੜੀਆਂ ਅਰਦਾਸਾਂ ਨੇ ਇਸ ਵੇਲੇ ਭਗਤਾਂ ਦੇ। ਬਾਬਾ ਜੀ ਸੁਣਿਓ ਜਰੂਰ ਨੇੜੇ ਹੋ ਕੇ, ਸੁਣਿਓ ਜਰੂਰ ਬਾਬਾ ਜੀ ਇਸ ਵੇਲੇ ਨੇੜੇ ਹੋ ਕੇ।
ਬਣਾਈ ਰੱਖਿਓ। ਗੁਪਤ ਸੇਵਾ ਜਿਹੜੀ ਪਹੁੰਚਦੀ ਹੈ, ਗੁਪਤ ਦਾਨ ਮਹਾ ਕਲਿਆਣ ਹੈ ਬਾਬਾ ਜੀ।
ਲਓ ਜੀ ਕਰ ਲਓ ਦਰਸ਼ਨ ਬਾਬਾ ਜੀ ਦੇ।
ਉਹਨਾਂ ਦੇ ਪਰਿਵਾਰਾਂ ਦੇ ਉੱਤੇ ਆਪਣੀ ਬੜੀ ਅਪਾਰ ਕਿਰਪਾ ਬਣਾਈ ਰੱਖਿਓ। ਛੋਟੇ ਪਰਿਵਾਰਾਂ ਦੇ ਵਿੱਚ ਬਾਬਾ ਜੀ ਸੇਵਾ ਪਹੁੰਚਦੀ ਹੋਈ। ਬਾਬਾ ਜੀ ਕਹਿੰਦੇ ਨੇ ਕਿ ਘਰ ਦੇ ਵਿੱਚ ਨਾ ਬਿਮਾਰੀਆਂ ਬੜੀਆਂ ਚੱਲਦੀਆਂ ਪਈਆਂ ਨੇ, ਘਰ ਦੇ ਵਿੱਚ ਤੇ ਘਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਚੱਲਦੀਆਂ ਪਈਆਂ ਵੀ ਡਾਕਟਰਾਂ ਨੇ ਬੜਾ ਕਹਿੰਦੇ ਘੇਰਾ ਜਿਹਾ ਪਾਇਆ ਪਿਆ, ਵੀ ਕਿਰਪਾ ਏਦਾਂ ਦੀ ਕਰ ਦਿਓ ਵੀ ਬਾਬਾ ਜੀ ਸਾਰੇ ਜਿਹੜੀਆਂ ਰਿਪੋਰਟਾਂ ਜਿਹੜੀਆਂ ਨੇ ਕਹਿੰਦੇ ਠੀਕ ਹੋ ਜਾਣ, ਨੈਗੇਟਿਵ ਹੋ ਜਾਣ ਤੇ ਡਾਕਟਰਾਂ ਤੋਂ ਜਾਨ ਛੁੱਟ ਜੇ। ਕਰਿਓ ਕਿਰਪਾ ਬਾਬਾ ਜੀ। ਬਿਮਾਰੀ ਤੇ ਕਰਜ਼ਾ ਜਿਹੜੀ ਏ ਇਹ ਬੜੀ ਔਖੀ ਲੱਥਦੀ ਏ, ਪਰ ਤੁਹਾਡੇ ਦਰਬਾਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ। ਬਾਬਾ ਜੀ ਕਰਿਓ ਕਿਰਪਾ ਕਿ 200 ਰੁਪਏ ਦੀ ਸੇਵਾ ਜਿਹੜੀ ਬਾਜਵਾ ਪਰਿਵਾਰ ਬਾਬਾ ਜੀ ਬਰਨਾਲੇ ਤੋਂ ਪੁੱਜਦੀ ਕੀਤੀ, ਉਹਨਾਂ ਨੇ ਵੀ ਕੀਤੀ ਏ। ਉਹਨਾਂ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ, ਕਾਰੋਬਾਰ ਦੇ ਵਾਧਾ ਬਖਸ਼ੋ। ਬਾਬਾ ਜੀ 200 ਰੁਪਏ ਦੀ ਹੋਰ ਸੇਵਾ ਜਿਹੜੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਕਰਾਈ ਗਈ ਹੈ। ਪਰਿਵਾਰ ਦੇ ਉੱਤੇ ਬਾਬਾ ਜੀ ਮਿਹਰਾਂ ਭਰਿਆ ਹੱਥ ਰੱਖਿਓ, ਪਰਿਵਾਰ ਦੇ ਉੱਤੇ ਚੜ੍ਹਦੀ।
ਭਾਜੀ ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ। ਦਾਨ ਦਕਸ਼ਨਾ ਇੱਧਰੋਂ ਪਾਈ ਜਾਓ। ਦਾਨ ਦਕਸ਼ਨਾ ਇੱਧਰ ਪਾਈ ਜਾਓ ਭਾਜੀ। ਚਲੋ ਯਾਰ, ਇੱਧਰ ਦੀ ਟੇਕ ਹੋਣਾ ਹੈ।
ਬਾਬਾ ਜੀ ਗੁਪਤ ਸੇਵਾ ਪੁੱਜਦੀ ਹੋਈ ਹੈ ਜੀ।
ਇਹ ਆ ਜੀ ਲੰਗਰ ਹਾਲ। ਆਓ ਤੁਹਾਨੂੰ ਹੁਣ ਦਰਸ਼ਨ ਕਰਾਉਨੇ ਆ।
ਵੀ ਇਦਾਂ ਹੈ ਵੀ ਸੰਗਤ ਪਿੱਛੇ ਬਹੁਤ ਜ਼ਿਆਦਾ ਹੈ। ਸੇਵਾਦਾਰਾਂ ਵੀਰਾਂ ਅੱਗੇ ਬੇਨਤੀ ਹੈ ਵੀ ਇਦਾਂ ਕਰੋ, ਸਾਈਡ ਤੋਂ ਜਗ੍ਹਾ ਬਣਾ ਲਓ। ਮਕੇਰੀਆਂ ਵਾਲੇ ਕਹਿੰਦੇ ਨੇ ਸਾਈਡ ਤੋਂ ਜਗ੍ਹਾ ਬਣਾ ਕੇ ਲਗਾ ਲਓ, ਇੱਧਰੋਂ ਵੀ ਲਗਾ ਲਓ, ਸਾਈਡ ਤੋਂ ਜਗ੍ਹਾ ਬਣਾ ਕੇ ਲਗਾ ਲਓ, ਸਾਈਡ ਤੋਂ ਜਗ੍ਹਾ ਬਣਾ ਕੇ ਲਗਾ ਲਓ। ਹਾਂਜੀ ਭਰਾ, ਕੋਈ ਗੱਲ ਨਹੀਂ, ਕਰ ਲਓ, ਤੁਸੀਂ ਕਰ ਲਓ।
ਕਰ ਲੋ ਦਾਨ, ਹੋ ਜਾਊਗਾ ਕਲਿਆਣ। ਬੇੜੇ ਪਾਰ ਤਾਂ ਹੀ ਹੋਣੇ ਆ ਭਗਤੋ, ਬਿਨਾਂ ਦਸਵੰਧ ਕੱਢਿਆਂ ਤੇ ਕਿਤੇ ਨਹੀਂ ਬੇੜੇ ਪਾਰ ਹੋਣੇ, ਜੋ ਮਰਜ਼ੀ ਕਰ ਲਿਓ। ਮੈਂ ਪਰ ਪਹਿਲਾਂ ਵੀ ਕਿਹਾ ਮੈਂ ਵੀ ਬਾਬਿਆਂ ਨਾਲ ਪ੍ਰੀਤਾਂ ਜਿਹੜੀਆਂ ਪੱਕੀਆਂ ਜੋੜ ਲਓ।